ਅੱਜ ਆਪਾਂ ਅਸ਼ਟਮ ਬਲਵੀਰਾ ਬਾਲਾ ਪ੍ਰੀਤਮ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਵਾਸਤੇ ਇਕੱਤਰ ਹੋਏ ਹਾਂ, ਜਿਨ੍ਹਾਂ ਬਾਬਤ ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਮੁਖਾਰਵਿੰਦ ਤੋਂ ਵਚਨ ਕੀਤੇ ਨੇ, ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਸਾਹਿਬ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਾ ਜਨਮ ਸ੍ਰੀ ਗੁਰੂ ਹਰਿਰਾਏ ਸਾਹਿਬ ਤੇ ਮਾਤਾ ਕ੍ਰਿਸ਼ਨ ਕੌਰ ਜੀ ਦੀ ਕੁੱਖੋਂ ਕੀਰਤਪੁਰ ਸਾਹਿਬ ਦੀ ਧਰਤੀ ਤੇ, ਜਿੱਥੇ ਅੱਜ ਗੁਰਦੁਆਰਾ ਸੀਸ ਮਹਿਲ ਸਾਹਿਬ ਸੁਸ਼ੋਭਿਤ ਹੈ, ਚੌਦਾਂ ਜੁਲਾਈ ਸੋਲਾਂ ਸੌ ਛਪਨ ਈਸਵੀ ਨੂੰ ਹੋਇਆ। ਸਾਧ ਸੰਗਤ ਜੀ, ਉਸ ਸਮੇਂ ਔਰੰਗਜ਼ੇਬ ਦੀ ਹਕੂਮਤ ਸੀ। ਹਿੰਦੁਸਤਾਨ ਦਾ ਬਾਦਸ਼ਾਹ ਔਰੰਗਜ਼ੇਬ ਜੋ ਕੱਟੜ ਮੁਸਲਮਾਨ ਸੀ, ਜਿਸ ਨੇ ਆਪਣੇ ਮਨ ਅੰਦਰ ਇਹ ਧਾਰਿਆ ਸੀ ਵੀ ਕਿਸੇ ਵੀ ਤਰੀਕੇ ਦੇ ਨਾਲ ਆਪਣੇ ਇਸਲਾਮੀ ਧਰਮ ਨੂੰ ਪ੍ਰਫੁੱਲਤ ਕਰਨਾ ਹੈ। ਉਹਦੇ ਮਨ ਅੰਦਰ ਇਹ ਸ਼ੁਰੂ ਤੋਂ ਧਾਰਨਾ ਸੀ, ਜੇਕਰ ਗੁਰੂ ਨਾਨਕ ਦਾ ਘਰ ਮੇਰਾ ਗੁਲਾਮ ਬਣ ਜਾਏ, ਇਹ ਈਨ ਮੰਨ ਲੈਣ, ਤੇ ਬਾਕੀਆਂ ਨੂੰ ਈਨ ਮਨਾਉਣੀ ਬੜੀ ਸੌਖੀ ਹੈ। ਪਰ ਗੁਰੂ ਹਰਿਰਾਏ ਸਾਹਿਬ ਜੀ ਦਾ ਇਹ ਹੁਕਮ ਸੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੂੰ ਵੀ ਇਸ ਮਲੇਛ ਨੂੰ ਦਰਸ਼ਨ ਨਹੀਂ ਦੇਣੇ। ਨਹਿ ਮਲੇਛ ਕੋ ਦਰਸ਼ਨ ਦੇ ਹੈ, ਇਹਨੂੰ ਦਰਸ਼ਨ ਨਹੀਂ ਦੇਣੇ। ਔਰੰਗਜ਼ੇਬ ਨੇ ਬੜੀਆਂ ਕੋਝੀਆਂ ਚਾਲਾਂ ਚੱਲੀਆਂ, ਸਫਲ ਨਾ ਹੋਇਆ। ਆਖਰ ਗੁਰੂ ਹਰਿਰਾਏ ਸਾਹਿਬ ਜੀ ਦੇ ਵੱਡੇ ਸੁਪੁੱਤਰ ਆਪਾਂ ਜਾਣਦੇ ਹਾਂ ਬਾਬਾ ਰਾਮ ਰਾਏ, ਉਹਨਾਂ ਨੂੰ ਬੁਲਾਇਆ ਆਪਣੇ ਕੋਲ, ਕਿਉਂਕਿ ਇਹਨੇ ਸੁਨੇਹਾ ਭੇਜਿਆ ਸੀ ਗੁਰੂ ਹਰਿਰਾਏ ਸਾਹਿਬ ਕੋਲ ਵੀ ਅਸੀਂ ਮਿਲਣਾ ਚਾਹੁੰਦੇ ਹਾਂ, ਤੁਹਾਡੇ ਨਾਲ ਮੈਂ ਗੱਲਬਾਤ ਕਰਨਾ ਚਾਹੁੰਦਾ। ਪਰ ਗੁਰੂ ਸਾਹਿਬ ਨੇ ਆਪਣੇ ਵੱਡੇ ਸਾਹਿਬਜ਼ਾਦੇ ਬਾਬਾ ਰਾਮ ਰਾਏ ਨੂੰ ਦਿੱਲੀ ਭੇਜਿਆ। ਇਹਨੇ ਬਹੁਤ ਉਹਨਾਂ ਦਾ ਆਦਰ ਮਾਣ ਸਤਿਕਾਰ ਕੀਤਾ। ਉਹਨਾਂ ਨੇ ਵੀ ਇਤਿਹਾਸ ਮੁਤਾਬਕ ਇਹਨੇ ਬਹੁਤ ਕਰਾਮਾਤਾਂ ਵਿਖਾ ਕੇ ਔਰੰਗਜ਼ੇਬ ਨੂੰ ਪ੍ਰਭਾਵਿਤ ਕੀਤਾ, ਜਿਵੇਂ ਜਮਨਾ ਨਦੀ ਦੇ ਪਾਣੀ ਉੱਤੇ ਤੁਰ ਕੇ ਵਿਖਾਉਣਾ, ਬਹਿਸ਼ਤ ਦਾ ਲਿਆ ਕੇ ਉਹਨੂੰ ਫਲ ਖਿਲਾਉਣਾ, ਅਨੇਕਾਂ ਕਰਾਮਾਤਾਂ ਵਿਖਾਈਆਂ, ਜਿਹਨੂੰ ਵੇਖ ਕੇ ਔਰੰਗਜ਼ੇਬ ਬੜਾ ਖੁਸ਼ ਹੋਇਆ, ਬੜਾ ਪ੍ਰਭਾਵਿਤ ਹੋਇਆ। ਪਰ ਜਿਹੜੇ ਵਿੱਚ ਮੌਲਵੀ ਕਾਜੀ ਬੈਠੇ ਸਨ, ਕਹਿਣ ਲੱਗੇ, ਬਾਦਸ਼ਾਹ ਸਲਾਮਤ, ਤੁਸੀਂ ਇਹਦੀਆਂ ਸਿਫਤਾਂ ਕਰਦੇ ਨਹੀਂ ਥੱਕ ਰਹੇ। ਇਹਨਾਂ ਦਾ ਜੋ ਧਾਰਮਿਕ ਗ੍ਰੰਥ ਹੈ ਉਹਦੇ ਵਿੱਚ ਮੁਸਲਮਾਨੀ ਧਰਮ ਦੀ ਨਿਰਾਦਰੀ ਭਰੇ ਉਹਦੇ ਚ ਬਚਨ ਦਰਜ ਨੇ। ਭਾਵੇਂ ਇਹ ਆਖਦੇ ਨੇ ਵੀ ਅਸੀਂ ਜੋ ਸਾਡੀ ਬਾਣੀ ਹੈ, ਸਾਡਾ ਗ੍ਰੰਥ ਹੈ, ਇਹਦੇ ਵਿੱਚ ਕਿਸੇ ਵੀ ਧਰਮ ਦੀ ਨਿਰਾਦਰੀ ਨਹੀਂ, ਕਿਸੇ ਨੂੰ ਮਾੜਾ ਚੰਗਾ ਨਹੀਂ ਆਖਿਆ, ਕੇਵਲ ਤਾਂ ਕੇਵਲ ਪਰਮਾਤਮਾ ਦੀ ਅਕਾਲ ਪੁਰਖ ਵਾਹਿਗੁਰੂ ਦੀ ਉਸਤਤੀ ਹੈ। ਉਸ ਬਾਣੀ ਵਿੱਚ ਸਿੱਧਾ ਪਰਮੇਸ਼ਰ ਦੇ ਨਾਲ ਸਭਨਾਂ ਨੂੰ ਜੁੜਨ ਦਾ ਹੁਕਮ ਹੈ। ਪਰ ਇਹਨਾਂ ਨੇ ਸਾਡੇ ਧਰਮ ਬਾਰੇ ਮਾੜੇ ਬਚਨ ਆਪਣੇ ਗ੍ਰੰਥ ਵਿੱਚ ਅੰਕਿਤ ਕੀਤੇ ਨੇ ਇਹਨਾਂ ਦੇ ਬਜ਼ੁਰਗਾਂ ਨੇ।
ਹੁਣ ਔਰੰਗਜ਼ੇਬ ਨੂੰ ਵਿਰੋਧੀਆਂ ਨੇ, ਜੋ ਔਰੰਗਜ਼ੇਬ ਕੰਨ ਦਾ ਕੱਚਾ ਸੀ, ਉਹਨੂੰ ਦੱਸਿਆ ਵੀ ਇਹਦੇ ਵਿੱਚ ਬਚਨ ਆਉਂਦਾ ਹੈ ਆਸਾ ਕੀ ਵਾਰ ਵਿੱਚ, ਮਿੱਟੀ ਮੁਸਲਮਾਨ ਕੀ ਪੇੜੈ ਪਈ ਕੁਮਿਆਰ, ਘੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ। ਕਿਉਂਕਿ ਮੁਸਲਮਾਨੀ ਮਤ ਅਨੁਸਾਰ ਵੀ ਜਿਹੜੇ ਸਰੀਰ ਨੂੰ ਸਾੜ ਕੇ ਜਿਨ੍ਹਾਂ ਦਾ ਸੰਸਕਾਰ ਕੀਤਾ ਜਾਂਦਾ ਹੈ, ਉਹ ਭਾਈ ਦੋਜ਼ਖ ਨਰਕਾਂ ਵਿੱਚ ਜਾਂਦੇ ਨੇ, ਤੇ ਜਿਨ੍ਹਾਂ ਨੂੰ ਦਫਨਾਇਆ ਜਾਏ ਉਹਨਾਂ ਨੂੰ ਜੰਨਤ ਨਸੀਬ ਹੁੰਦੀ ਹੈ। ਪਰ ਗੁਰਬਾਣੀ ਨੇ ਇਸ ਗੱਲ ਨੂੰ ਨਹੀਂ ਮੰਨਿਆ। ਗੁਰਬਾਣੀ ਕਹਿੰਦੀ ਹੈ ਵੀ ਉੱਥੇ ਤਾਂ ਅਮਲਾਂ ਦੇ ਨਿਬੇੜੇ ਹੋਣੇ ਨੇ ਜੋ ਅਸੀਂ ਕਰਮ ਕਰਕੇ ਸੰਸਾਰ ਤੋਂ ਜਾਂਦੇ ਹਾਂ। ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ, ਕਿਉਂਕਿ ਦੋ ਹੀ ਧਰਮ ਪ੍ਰਫੁੱਲਤ ਸਨ, ਹਿੰਦੂ ਸੰਸਕਾਰ ਕਰਦੇ ਸਨ ਤੇ ਮੁਸਲਮਾਨੀ ਧਰਮ ਵਿੱਚ ਦਫਨਾਇਆ ਜਾਂਦਾ ਸੀ। ਗੁਰੂ ਸਾਹਿਬ ਨੇ ਇਹ ਸਪਸ਼ਟ ਕਰ ਦਿੱਤਾ ਆਪਣੇ ਬਾਣੀ ਦੇ ਰਾਹੀਂ, ਜੋ ਸੱਚ ਦਾ ਉਪਦੇਸ਼ ਦਿੱਤਾ, ਭਾਈ ਇਹ ਸਰੀਰ, ਇਹਦੇ ਚੋਂ ਆਤਮਾ ਨਿਕਲਣ ਤੋਂ ਬਾਅਦ ਮਿੱਟੀ ਹੈ, ਭਾਵੇਂ ਇਹਨੂੰ ਦਫਨਾਇਆ ਜਾਏ ਜਾਂ ਸੰਸਕਾਰ ਕੀਤਾ ਜਾਏ ਜਾਂ ਪਾਣੀ ਵਿੱਚ ਰੋੜ੍ਹ ਦਿੱਤਾ ਜਾਏ, ਇਹ ਕੋਈ ਮਾਇਨੇ ਨਹੀਂ ਰੱਖਦਾ। ਉਦੋਂ ਤੱਕ ਕੀਮਤ ਹੈ ਜਦੋਂ ਤੱਕ ਸਰੀਰ ਵਿੱਚ ਪਰਮਾਤਮਾ ਦੀ ਅੰਸ਼ ਆਤਮਾ ਹੈ, ਤੇ ਉੱਪਰ ਜਾ ਕੇ ਜੋ ਕਰਮਾਂ ਦਾ ਹਿਸਾਬ ਕਿਤਾਬ ਹੈ ਭਾਈ, ਉਹਦੇ ਮੁਤਾਬਕ ਉੱਥੇ ਸਜ਼ਾ ਮਿਲਣੀ ਹੈ, ਉਹਦੇ ਮੁਤਾਬਕ ਪਰਮਾਤਮਾ ਦੇ ਚਰਨਾਂ ਵਿੱਚ ਥਾਂ ਮਿਲਣੀ ਹੈ। ਦਾਗ ਦੋਸ ਮੋਹ ਚੱਲਿਆ ਲਾਏ, ਦਰਗਹਿ ਬੈਸਣ ਨਾਹੀ ਜਾਏ। ਹੁਣ ਗੁਰੂ ਸਾਹਿਬ ਨੇ ਇਹ ਗੱਲ ਸਪਸ਼ਟ ਕਰ ਦਿੱਤੀ। ਹੁਣ ਔਰੰਗਜ਼ੇਬ ਨੇ ਬਾਬਾ ਰਾਮ ਰਾਏ ਨੂੰ ਬੁਲਾਇਆ, ਕਹਿੰਦਾ ਵੀ ਮੈਂ ਤੁਹਾਡੇ ਤੋਂ ਬੜਾ ਪ੍ਰਸੰਨ ਹਾਂ, ਬੜਾ ਖੁਸ਼ ਹਾਂ, ਤੁਹਾਡੀਆਂ ਕਰਾਮਾਤਾਂ ਵੇਖ ਕੇ ਮੇਰੇ ਮਨ ਅੰਦਰ ਤੁਹਾਡੇ ਪ੍ਰਤੀ ਬੜਾ ਸਤਿਕਾਰ ਹੈ, ਪਰ ਤੁਹਾਡੇ ਧਾਰਮਿਕ ਗ੍ਰੰਥ ਵਿੱਚ ਸਾਡੇ ਧਰਮ ਬਾਰੇ ਜੋ ਮਾੜਾ ਲਿਖਿਆ ਹੈ। ਹੁਣ ਬਾਬਾ ਰਾਮ ਰਾਏ ਔਰੰਗਜ਼ੇਬ ਦੀ ਸੇਵਾ ਆਓ ਭਗਤ ਨੂੰ ਵੇਖ ਕੇ ਜੋ ਉਹਨੇ ਖਾਤਰਦਾਰੀ ਕੀਤੀ, ਜੋ ਜਗੀਰਾਂ ਦੇ ਕੇ ਨਵਾਜਿਆ, ਕਿਉਂਕਿ ਅੱਜ ਵੀ ਦੇਹਰਾਦੂਨ ਦੇ ਇਲਾਕੇ ਵਿੱਚ ਔਰੰਗਜ਼ੇਬ ਦੀ ਬਖਸ਼ੀ ਹੋਈ ਜਗੀਰ ਬਾਬਾ ਰਾਮ ਰਾਏ ਦੇ ਨਾਂ ਤੇ ਅੱਜ ਵੀ ਚੱਲ ਰਹੀ ਹੈ। ਹੁਣ ਬਾਬਾ ਰਾਮ ਰਾਏ ਐਸਾ ਪ੍ਰਭਾਵਿਤ ਹੋਇਆ, ਕਹਿੰਦਾ ਨਹੀਂ, ਉਹ ਲਿਖਾਰੀ ਦੀ ਗਲਤੀ ਹੈ, ਉੱਥੇ ਪੰਕਤੀ ਦਰਅਸਲ ਇਸ ਤਰ੍ਹਾਂ ਹੈ, ਮਿੱਟੀ ਮੁਸਲਮਾਨ ਕੀ ਨਹੀਂ, ਮਿੱਟੀ ਬੇਈਮਾਨ ਕੀ ਲਿਖਿਆ ਹੈ। ਇਹ ਗੱਲ ਜਦੋਂ ਸਿੱਖ ਸੰਗਤ ਨੇ ਸੁਣੀ, ਗੁਰੂ ਸਾਹਿਬ ਨੂੰ ਸੁਨੇਹਾ ਭੇਜਿਆ ਵੀ ਤੁਹਾਡੇ ਵੱਡੇ ਲਖਤੇ ਜਿਗਰ ਨੇ ਗੁਰੂ ਨਾਨਕ ਦੀ ਬਾਣੀ ਦੀ ਨਿਰਾਦਰੀ ਕੀਤੀ ਹੈ, ਬਾਣੀ ਦੇ ਬੋਲਾਂ ਨੂੰ ਬਦਲਿਆ ਹੈ। ਭਾਵੇਂ ਰਾਮ ਰਾਏ ਨੇ ਔਰੰਗਜ਼ੇਬ ਨੂੰ ਤਾਂ ਖੁਸ਼ ਕਰ ਲਿਆ, ਪਰ ਖੁਦ ਆਪਣੇ ਪਿਤਾ ਗੁਰੂ ਹਰਰਾਏ ਸਾਹਿਬ ਦੀ ਨਾਰਾਜ਼ਗੀ ਦਾ ਪਾਤਰ ਬਣ ਗਿਆ। ਗੁਰੂ ਸਾਹਿਬ ਨੇ ਹੁਕਮ ਕੀਤਾ, ਬਚਨ ਕਰ ਦਿੱਤੇ ਵੀ ਅੱਜ ਤੋਂ ਉਹ ਸਾਡਾ ਪੁੱਤਰ ਨਹੀਂ ਤੇ ਅਸੀਂ ਉਹਦੇ ਪਿਤਾ ਨਹੀਂ, ਕਿਉਂਕਿ ਉਹਨੇ ਗੁਰੂ ਨਾਨਕ ਦੇ ਬੋਲਾਂ ਨੂੰ ਬਦਲਿਆ, ਉਹ ਸਾਡਾ ਕੁਝ ਨਹੀਂ ਲੱਗਦਾ, ਜਿੱਧਰ ਉਹਦਾ ਮੂੰਹ ਹੈ ਉੱਧਰ ਤੁਰ ਜੇ। ਹੁਣ ਇਸ ਤਰ੍ਹਾਂ ਗੁਰੂ ਹਰਰਾਏ ਸਾਹਿਬ ਜੀ ਨੇ ਅੱਠ ਨਵੰਬਰ ਸੋਲਾਂ ਸੌ ਇਕਾਹਠ ਈਸਵੀ ਨੂੰ ਪੰਜ ਸਾਲ ਦੀ ਉਮਰ ਵਿੱਚ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਤੇ ਬਿਠਾਇਆ।
ਹੁਣ ਜਦੋਂ ਇਸ ਗੱਲ ਦਾ ਪਤਾ ਬਾਬਾ ਰਾਮ ਰਾਏ ਨੂੰ ਲੱਗਿਆ, ਉਹਨੇ ਔਰੰਗਜ਼ੇਬ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ ਵੀ ਮੈਂ ਗੁਰਤਾ ਗੱਦੀ ਦਾ ਹੱਕਦਾਰ ਹਾਂ, ਮੈਂ ਵੱਡਾ ਹਾਂ, ਇੱਕ ਛੋਟਾ ਬੱਚਾ ਜਿਹਦੀ ਕੇਵਲ ਪੰਜ ਸਾਲ ਉਮਰ ਹੈ, ਉਹ ਗੁਰੂ ਕਿਵੇਂ ਹੋ ਸਕਦਾ ਹੈ, ਵੀ ਮੈਨੂੰ ਮੇਰਾ ਹੱਕ ਦਵਾਇਆ ਜਾਏ। ਕਿਉਂਕਿ ਬਾਬਾ ਰਾਮ ਰਾਏ ਜਾਣਦਾ ਸੀ ਵੀ ਔਰੰਗਜ਼ੇਬ ਹੀ ਮੇਰੀ ਮਦਦ ਕਰ ਸਕਦਾ ਹੈ, ਕਿਉਂਕਿ ਔਰੰਗਜ਼ੇਬ ਨੂੰ ਕਰਾਮਾਤਾਂ ਵਿਖਾ ਕੇ ਖੁਸ਼ ਕਰ ਚੁੱਕਾ ਸੀ। ਉਧਰ ਔਰੰਗਜ਼ੇਬ ਵੀ ਚਾਹੁੰਦਾ ਸੀ ਵੀ ਗੁਰੂ ਨਾਨਕ ਦੀ ਗੱਦੀ ਤੇ ਜਿਹੜਾ ਵੀ ਬੈਠੇ ਉਹਦੀ ਮੇਰੇ ਨਾਲ ਸਾਂਝ ਹੋਣੀ ਚਾਹੀਦੀ ਹੈ, ਫਿਰ ਆਪਣੀ ਮਰਜ਼ੀ ਦੇ ਨਾਲ ਮੈਂ ਜੋ ਚਾਹਾਂ ਮੈਂ ਕਰਵਾਵਾਂਗਾ। ਉਹ ਜਾਣਦਾ ਸੀ ਵੀ ਬਾਬਾ ਰਾਮ ਰਾਏ ਮੇਰੇ ਕਹਿਣੇ ਵਿੱਚ ਹੈ, ਮੇਰੇ ਹੁਕਮ ਵਿੱਚ ਹੈ, ਜੇਕਰ ਇਹ ਗੁਰਤਾ ਗੱਦੀ ਤੇ ਬਹਿੰਦਾ ਹੈ ਵੀ ਮੈਂ ਜੋ ਮਰਜ਼ੀ ਇਹਦੇ ਕੋਲ ਕਰਵਾ ਸਕਦਾ। ਹੁਣ ਉਹਨੇ ਉਥੋਂ ਹੁਕਮ ਜਾਰੀ ਕੀਤਾ ਔਰੰਗਜ਼ੇਬ ਨੇ ਗੁਰੂ ਹਰਕ੍ਰਿਸ਼ਨ ਸਾਹਿਬ ਵਾਸਤੇ ਵੀ ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਇਨਕਾਰ ਕਰ ਦਿੱਤਾ ਵੀ ਜਾ ਕੇ ਬਾਦਸ਼ਾਹ ਸਲਾਮਤ ਨੂੰ ਆਖੋ ਵੀ ਅਸੀਂ ਤੈਨੂੰ ਮਿਲ ਕੇ ਤੇਰੇ ਤੋਂ ਕੀ ਲੈਣਾ, ਕਿਉਂਕਿ ਅਸੀਂ ਕਿਸੇ ਦੇ ਮੁਹਤਾਜ ਨਹੀਂ, ਅਸੀਂ ਤੈਨੂੰ ਨਹੀਂ ਮਿਲਣਾ, ਸਾਡੇ ਪਿਤਾ ਜੀ ਦਾ ਹੁਕਮ ਹੈ, ਨਹਿ ਮਲੇਛ ਕੋ ਦਰਸ਼ਨ ਦੇ ਹੈ, ਤੂੰ ਮਲੇਛ ਹੈ, ਅਸੀਂ ਤੈਨੂੰ ਦਰਸ਼ਨ ਨਹੀਂ ਦੇਣੇ। ਹੁਣ ਬਾਬਾ ਰਾਮ ਰਾਏ ਨੂੰ ਇੱਕ ਗੱਲ ਸੁੱਝ ਗਈ ਵੀ ਜੇਕਰ ਔਰੰਗਜ਼ੇਬ ਜ਼ੋਰ ਪਾਏ ਤੇ ਇਹ ਦਿੱਲੀ ਚਲੇ ਜਾਣ ਤੇ ਮੈਂ ਸੰਗਤਾਂ ਵਿੱਚ ਇਸ ਗੱਲ ਦਾ ਰੌਲਾ ਪਾਵਾਂਗਾ ਵੀ ਇਹਨਾਂ ਨੇ ਗੁਰੂ ਪਿਤਾ ਦਾ ਹੁਕਮ ਨਹੀਂ ਮੰਨਿਆ, ਗੁਰੂ ਪਿਤਾ ਨੇ ਹੁਕਮ ਕੀਤਾ ਸੀ, ਬਚਨ ਕੀਤੇ ਸਨ ਵੀ ਮਲੇਛ ਨੂੰ ਦਰਸ਼ਨ ਨਹੀਂ ਦੇਣੇ, ਮੈਂ ਆਖਾਂਗਾ ਇਹਨਾਂ ਨੇ ਹੁਕਮ ਨਹੀਂ ਮੰਨਿਆ। ਤੇ ਜੇਕਰ ਇਹ ਚਲੇ ਜਾਂਦੇ ਨੇ ਤੇ ਔਰੰਗਜ਼ੇਬ ਨੇ ਆਪਣੇ ਆਪ ਇਹਨਾਂ ਨੂੰ ਮਨਾ ਲੈਣਾ। ਹੁਣ ਜਦੋਂ ਗੱਲ ਨਾ ਬਣੀ, ਆਖਰ ਔਰੰਗਜ਼ੇਬ ਨੇ ਜੋ ਗੁਰੂ ਘਰ ਦਾ ਸ਼ਰਧਾਲੂ ਸੀ ਰਾਜਾ ਜੈ ਸਿੰਘ, ਉਹਦੇ ਰਾਹੀਂ ਇੱਕ ਪੱਤਰ ਸੁਨੇਹਾ ਗੁਰੂ ਸਾਹਿਬ ਕੋਲ ਪਹੁੰਚਵਾਇਆ ਵੀ ਅਸੀਂ ਤੁਹਾਡੇ ਦਰਸ਼ਨ ਕਰਨੇ ਚਾਹੁੰਦੇ ਹਾਂ, ਬਾਬਾ ਰਾਮ ਰਾਏ ਇੱਥੇ ਗਲਤ ਪ੍ਰਚਾਰ ਕਰ ਰਹੇ ਹੈ, ਤੁਸੀਂ ਇੱਥੇ ਪਹੁੰਚੋ, ਸਿੱਖ ਸੰਗਤ ਨੂੰ ਸਿੱਧੇ ਰਸਤੇ ਤੇ ਪਾਓ, ਸੱਚ ਦਾ ਮਾਰਗ ਦਿਖਾਓ, ਵੀ ਸਾਡੇ ਕੋਲ ਆਉਣਾ ਕਰੋ। ਹੁਣ ਉਹਦੀ ਪ੍ਰੇਮਾ ਭਗਤੀ ਨੂੰ ਵੇਖ ਕੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੇ ਹਾਮੀ ਭਰ ਦਿੱਤੀ ਆਪਣੇ ਸਿੱਖ ਸੇਵਕਾਂ ਦੇ ਨਾਲ। ਗੁਰੂ ਸਾਹਿਬ ਹੁਣ ਦਿੱਲੀ ਵੱਲ ਨੂੰ ਚਾਲੇ ਪਾ ਦਿੱਤੇ। ਜਦੋਂ ਅੰਬਾਲੇ ਦੇ ਧਰਤੀ ਤੇ ਪਿੰਡ ਪੰਜੋਖੜਾ ਪੈਂਦਾ ਹੈ, ਜਿੱਥੇ ਅੱਜ ਗੁਰਦੁਆਰਾ ਪੰਜੋਖੜਾ ਸਾਹਿਬ ਸੁਸ਼ੋਭਿਤ ਹੈ, ਜਦੋਂ ਇੱਥੇ ਗੁਰੂ ਸਾਹਿਬ ਨੇ ਉਤਾਰਾ ਕੀਤਾ, ਇੱਥੇ ਬਹੁਤ ਵੱਡਾ ਵਿਦਵਾਨ ਪੰਡਤ ਲਾਲ ਚੰਦ ਜੋ ਹੰਕਾਰ ਦੇ ਨਾਲ ਭਰਿਆ ਸੀ, ਵਿਦਵਾਨ ਤਾਂ ਜ਼ਰੂਰ ਸੀ ਪਰ ਵਿਦਵਤਾ ਦੇ ਨਾਲ ਨਾਲ ਅੱਤ ਦਾ ਹੰਕਾਰੀ ਵੀ ਸੀ।
ਉਹਨੂੰ ਜਦੋਂ ਪਤਾ ਲੱਗਾ ਵੀ ਗੁਰੂ ਸਾਹਿਬ ਇੱਥੇ ਆਏ ਨੇ, ਗੁਰੂ ਸਾਹਿਬ ਨੇ ਇੱਥੇ ਚਰਨ ਪਾਏ ਨੇ, ਪਹੁੰਚਿਆ, ਆ ਕੇ ਕਹਿੰਦਾ ਵੀ ਇੱਕ ਕ੍ਰਿਸ਼ਨ ਜਿਹਨੇ ਗੀਤਾ ਵਿੱਚ ਉਪਦੇਸ਼ ਦਿੱਤਾ ਹੈ, ਤੁਸੀਂ ਆਪਣਾ ਨਾਮ ਅੱਗੇ ਹਰ ਵੀ ਲਾਇਆ ਹਰਕ੍ਰਿਸ਼ਨ ਸਾਹਿਬ, ਵੀ ਤੁਹਾਡੀ ਉਮਰ ਛੋਟੀ ਹੈ, ਤੁਸੀਂ ਉਪਦੇਸ਼ ਤਾਂ ਕੀ ਦੇਣਾ, ਜੋ ਸ੍ਰੀ ਕ੍ਰਿਸ਼ਨ ਨੇ ਗੀਤਾ ਵਿੱਚ ਉਪਦੇਸ਼ ਦਿੱਤਾ, ਤੁਸੀਂ ਮੈਨੂੰ ਉਹਦੇ ਅਰਥ ਕਰਕੇ ਵਿਖਾ ਦਿਓ, ਮੈਨੂੰ ਯਕੀਨ ਹੋ ਜਾਏਗਾ ਵੀ ਤੂੰ ਸੱਚਮੁੱਚ ਗੁਰੂ ਨਾਨਕ ਦੇ ਗੱਦੀ ਦੇ ਵਾਰਸ ਹੋ। ਉਹਨੇ ਗੀਤਾ ਲਿਖੀ ਸੀ ਦੁਆਪਰ ਯੁੱਗ ਵਿੱਚ, ਉਹ ਤੁਹਾਡੇ ਵੱਸ ਦਾ ਕੰਮ ਨਹੀਂ, ਤੁਹਾਡੀ ਉਮਰ ਛੋਟੀ ਹੈ, ਤੁਸੀਂ ਕੇਵਲ ਉਹਦੇ ਅਰਥ ਕਰਕੇ ਮੈਨੂੰ ਵਿਖਾ ਦਿਓ, ਕਿਉਂਕਿ ਹੰਕਾਰ ਦੇ ਨਾਲ ਭਰਿਆ ਸੀ। ਗੁਰੂ ਸਾਹਿਬ ਨੇ ਉਹਦੀ ਗੱਲ ਦਾ ਗੁੱਸਾ ਨਾ ਮਨਾਇਆ, ਸਹਿਜੇ ਬਚਨ ਕੀਤੇ ਗੁਰੂ ਸਾਹਿਬ ਨੇ, ਪੰਡਤ ਜੀ ਜੇਕਰ ਅਸੀਂ ਤੈਨੂੰ ਉਹਦੇ ਅਰਥ ਕਰਕੇ ਦੱਸ ਦਈਏ, ਫਿਰ ਤੇਰੇ ਮਨ ਅੰਦਰ ਇੱਕ ਵਹਿਮ ਹੋਵੇਗਾ ਵੀ ਗੁਰੂ ਪੁੱਤਰ ਹੈ, ਕਿਸੇ ਚੰਗੇ ਉਸਤਾਦ ਕੋਲੋਂ ਸਿੱਖਿਆ ਲੈ ਲਈ ਹੋਵੇਗੀ, ਵਿਦਵਤਾ ਪ੍ਰਾਪਤ ਕਰਕੇ ਅਰਥ ਕਰ ਦਿੱਤੇ, ਤੇਰੀ ਸ਼ੰਕਾ ਜਿਉਂ ਦੀ ਤਿਉਂ ਬਣੀ ਰਹੇਗੀ। ਅਸੀਂ ਤੈਨੂੰ ਬਚਨ ਕਰਦੇ ਹਾਂ, ਤੂੰ ਪਿੰਡ ਵਿੱਚ ਆਪਣੀ ਮਰਜ਼ੀ ਦੇ ਮੁਤਾਬਕ ਜਿਸ ਮਰਜ਼ੀ ਇਨਸਾਨ ਨੂੰ ਲੈ ਕੇ ਆ, ਅਸੀਂ ਉਹਦੇ ਕੋਲੋਂ ਗੀਤਾ ਦੇ ਅਰਥ ਕਰਵਾਵਾਂਗੇ। ਆਪਣੀ ਮਰਜ਼ੀ ਦੇ ਮੁਤਾਬਕ ਜਿਸ ਮਰਜ਼ੀ ਨੂੰ ਲੈ ਆ, ਅਸੀਂ ਉਹਦੇ ਕੋਲੋਂ ਗੀਤਾ ਦੇ ਅਰਥ ਕਰਵਾ ਦੇਣੇ ਨੇ, ਕਿਉਂਕਿ ਗੁਰੂ ਪਰਮੇਸ਼ਰ ਰੂਪ ਹੈ। ਗੁਰੂ ਸਾਹਿਬ ਕੁਝ ਵੀ ਕਰ ਸਕਦੇ। ਖਲ ਮੂਰਤ ਤੇ ਪੰਡਤ ਕਰਬੋ, ਪੰਡਤ ਤੇ ਮੁਗਧਾਰੀ, ਮੂਰਖਾਂ ਨੂੰ ਚੰਗੇ ਚੰਗੇ ਵਿਦਵਾਨ ਬਣਾ ਸਕਦੇ ਨੇ, ਜੋ ਗੁਰੂ ਸਾਹਿਬ ਨੇ ਇੱਥੇ ਕਰਕੇ ਵਿਖਾਇਆ। ਤੇ ਚੰਗੇ ਚੰਗੇ ਵਿਦਵਾਨ ਜੇ ਗੁਰੂ ਸਾਹਿਬ ਦੀ ਨਜ਼ਰ ਉਪੱਟੀ ਹੋ ਜੇ ਤੇ ਉਹ ਘਾਹ ਵਾਂਗੂ ਰੁਲ ਜਾਂਦੇ ਨੇ। ਔਰ ਪੰਡਤ ਲਾਲ ਚੰਦ ਜੋ ਅਹੰਕਾਰ ਦੇ ਨਾਲ ਭਰਿਆ ਹੋਇਆ ਸੀ, ਗੁਰੂ ਸਾਹਿਬ ਨੂੰ ਨੀਵਾਂ ਵਿਖਾਉਣਾ ਚਾਹੁੰਦਾ ਸੀ, ਸਾਰੇ ਪਿੰਡ ਵਿੱਚ ਘੁੰਮ ਫਿਰ ਕੇ ਉਹਨੂੰ ਇੱਕ ਝੱਜੂ ਝੀਵਰ ਮਿਲਿਆ, ਜੋ ਗੁੰਗਾ ਸੀ, ਬਹਿਰਾ ਸੀ, ਜੋ ਬੋਲ ਨਹੀਂ ਸਕਦਾ ਸੀ। ਹੁਣ ਸਾਧ ਸੰਗਤ ਜਿਹੜਾ ਬੋਲ ਹੀ ਨਾ ਸਕਦਾ ਹੋਵੇ, ਹੁਣ ਲਾਲ ਚੰਦ ਦੇ ਮੁਤਾਬਕ ਉਹਨੇ ਅਰਥ ਕੀ ਕਰਨੇ ਸਨ, ਜਿਹਦੇ ਕੋਲ ਜ਼ੁਬਾਨ ਹੀ ਨਹੀਂ ਜਿਹਨੂੰ ਪਰਮੇਸ਼ਰ ਨੇ ਬਖਸ਼ੀ। ਪਰ ਇਹ ਭੁੱਲ ਗਿਆ ਸੀ ਵੀ ਜੇ ਪਰਮੇਸ਼ਰ ਨੇ ਜ਼ੁਬਾਨ ਨਹੀਂ ਬਖਸ਼ੀ ਤੇ ਗੁਰੂ ਵੀ ਪਰਮੇਸ਼ਰ ਰੂਪ ਹੈ, ਗੁਰੂ ਕੁਝ ਵੀ ਕਰਵਾ ਸਕਦਾ ਹੈ। ਲਿਆ ਕੇ ਗੁਰੂ ਸਾਹਿਬ ਦੇ ਸਾਹਮਣੇ ਬਿਠਾ ਦਿੱਤਾ, ਕਹਿੰਦਾ ਇਹਦੇ ਕੋਲੋਂ ਅਰਥ ਕਰਵਾਓ। ਹੁਣ ਗੁਰੂ ਸਾਹਿਬ ਤਾਂ ਜਾਣੇ ਜਾਣ ਸਨ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨ, ਸਭ ਕੁਝ ਜਾਣਦੇ ਸਨ। ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਰਦਗਾਰ। ਪਰ ਗੁਰੂ ਸਾਹਿਬ ਨੇ ਉਹਦੇ ਸੰਕੇ ਨੂੰ ਨਿਵਰਤ ਕਰਨ ਵਾਸਤੇ ਹੱਥ ਵਿੱਚ ਜਿਹੜੀ ਸੋਟੀ ਫੜੀ ਸੀ, ਆਪਣੀ ਮਿਹਰਾਂ ਭਰੀ ਸੋਟੀ ਜਦੋਂ ਗੰਗੂ ਜਦੋਂ ਛੱਜੂ ਝੀਵਰ ਦੇ ਮੱਥੇ ਤੇ ਗੁਰੂ ਸਾਹਿਬ ਨੇ ਛੁਆਈ, ਜੋ ਛੱਜੂ ਝੀਵਰ ਨਾ ਬੋਲ ਸਕਦਾ ਸੀ ਨਾ ਸੁਣ ਸਕਦਾ ਸੀ, ਉਹਨੇ ਗੀਤਾ ਦੇ ਅਰਥ ਕਰ ਵਿਖਾਏ।
ਤੇ ਪੰਡਤ ਲਾਲ ਚੰਦ ਬੜਾ ਹੈਰਾਨ ਹੋਇਆ। ਗੁਰੂ ਸਾਹਿਬ ਨੇ ਆਖਿਆ, ਪੰਡਤ ਜੀ, ਹੁਣ ਜੋ ਵੀ ਤੁਹਾਡੇ ਮਨ ਅੰਦਰ ਸਵਾਲ ਨੇ, ਤੁਸੀਂ ਇਹਦੇ ਕੋਲੋਂ ਪੁੱਛ ਸਕਦੇ ਹੋ। ਜਦੋਂ ਪੰਡਤ ਲਾਲ ਚੰਦ ਨੇ ਵੇਖਿਆ ਵੀ ਜਿਹੜਾ ਛੱਜੂ ਝੀਵਰ ਇੱਕ ਅੱਖਰ ਨਹੀਂ ਬੋਲ ਸਕਦਾ ਸੀ, ਜੋ ਜਨਮ ਜਮਾਂਤਰਾਂ ਤੋਂ ਗੁੰਗਾ ਸੀ, ਉਹ ਬੋਲ ਪਿਆ ਤੇ ਗੀਤਾ ਦੇ ਉਹ ਅਰਥ ਕਰਕੇ ਵਿਖਾਏ ਜੋ ਉਹਨੇ ਕਦੇ ਸੁਣੇ ਨਹੀਂ ਸਨ। ਹੁਣ ਗੁਰੂ ਸਾਹਿਬ ਦੇ ਚਰਨਾਂ ਤੇ ਢਹਿ ਪਿਆ, ਗੁਰੂ ਸਾਹਿਬ ਦੀ ਸਿੱਖੀ ਨੂੰ ਉਹਨੇ ਧਾਰਨ ਕੀਤਾ। ਹੁਣ ਇਸ ਤਰ੍ਹਾਂ ਗੁਰੂ ਸਾਹਿਬ ਗਰੀਬਾਂ ਨੂੰ ਨਵਾਜ਼ਦੇ ਹੋਏ, ਹੰਕਾਰੀਆਂ ਦਾ ਹੰਕਾਰ ਤੋੜਦੇ ਹੋਏ ਗੁਰੂ ਸਾਹਿਬ ਰਾਜਾ ਜੈ ਸਿੰਘ ਦੇ ਬੰਗਲੇ ਵਿੱਚ ਪਹੁੰਚੇ। ਉੱਥੇ ਜਾ ਕੇ ਟਿਕਾਣਾ ਕੀਤਾ। ਉਹਨੇ ਬਹੁਤ ਸਤਿਗੁਰੂ ਜੀ ਦਾ ਆਦਰ ਮਾਣ ਸਤਿਕਾਰ ਕੀਤਾ। ਇੱਥੇ ਔਰੰਗਜ਼ੇਬ ਨੇ ਆਪਣੇ ਪੁੱਤਰ ਨੂੰ ਭੇਜਿਆ ਗੁਰੂ ਸਾਹਿਬ ਕੋਲ। ਹੁਣ ਪੁੱਤਰ ਪਹੁੰਚਿਆ, ਆ ਕੇ ਕਹਿੰਦਾ ਵੀ ਮੇਰਾ ਪਿਤਾ ਬਾਦਸ਼ਾਹ ਸਲਾਮਤ ਤੁਹਾਨੂੰ ਮਿਲਣਾ ਚਾਹੁੰਦਾ ਹੈ, ਤੁਹਾਡੇ ਦਰਸ਼ਨ ਕਰਨੇ ਚਾਹੁੰਦਾ ਹੈ। ਫਿਰ ਗੁਰੂ ਸਾਹਿਬ ਨੇ ਉੱਥੇ ਬਚਨ ਆਖੇ ਵੀ ਅਸੀਂ ਤੇਰੇ ਪਿਤਾ ਨੂੰ ਨਹੀਂ ਦਰਸ਼ਨ ਦੇਣੇ, ਸਾਨੂੰ ਸਾਡੇ ਗੁਰੂ ਪਿਤਾ ਦਾ ਹੁਕਮ ਹੈ, ਨਹਿ ਮਲੇਛ ਕੋ ਦਰਸ਼ਨ ਦੇ ਹੈ, ਤੇ ਸਾਨੂੰ ਉਹਦੀ ਲੋੜ ਨਹੀਂ, ਸਾਨੂੰ ਉਹਦੀ ਕੋਈ ਗਰਜ ਨਹੀਂ, ਸਾਨੂੰ ਕਿਸੇ ਦੀ ਮੁਹਤਾਜੀ ਨਹੀਂ, ਅਸੀਂ ਉਹਨੂੰ ਮਿਲ ਕੇ ਕੀ ਕਰਨਾ ਹੈ। ਪਰ ਉਹ ਫਿਰ ਆਖਦਾ ਵੀ ਨਹੀਂ, ਪਿਤਾ ਦੇ ਮਨ ਅੰਦਰ ਸ਼ਰਧਾ ਹੈ, ਭਾਵਨਾ ਹੈ, ਤੁਹਾਨੂੰ ਮਿਲਣਾ ਚਾਹੁੰਦੇ ਨੇ। ਪਰ ਗੁਰੂ ਸਾਹਿਬ ਨੇ ਜਦੋਂ ਇਨਕਾਰ ਕਰ ਦਿੱਤਾ, ਉਹਨੇ ਦੂਜਾ ਪੱਖ ਰੱਖਿਆ ਵੀ ਮੇਰੇ ਪਿਤਾ ਜੀ ਕੋਲ ਸ਼ਿਕਾਇਤ ਆਈ ਹੈ, ਤੁਹਾਡੇ ਵੱਡੇ ਭਰਾ ਰਾਮ ਰਾਏ ਨੇ ਸ਼ਿਕਾਇਤ ਦਰਜ ਕਰਾਈ ਹੈ ਵੀ ਉਹ ਵੱਡਾ ਹੈ, ਗੁਰਤਾ ਗੱਦੀ ਤੇ ਉਹਦਾ ਹੱਕਦਾਰ ਹੈ, ਪਰ ਤੁਸੀਂ ਉਹਦਾ ਹੱਕ ਖੋਹ ਲਿਆ। ਉਦੋਂ ਗੁਰੂ ਸਾਹਿਬ ਨੇ ਬਚਨ ਆਖੇ ਵੀ ਜਿਹੜੀ ਇਹ ਗੁਰਿਆਈ ਹੈ ਕਿਸੇ ਦੀ ਨਿੱਜੀ ਮਲਕੀਅਤ ਨਹੀਂ, ਇਹ ਧੁਰ ਦਰਗਾਹ ਤੋਂ ਪਰਮੇਸ਼ਰ ਵੱਲੋਂ ਥਾਪੀ, ਜਿਹਨੂੰ ਪਰਮੇਸ਼ਰ ਵੱਲੋਂ ਬਖਸ਼ਿਸ਼ ਹੋਣੀ ਹੈ ਉਹਨੂੰ ਹੀ ਹੁੰਦੀ ਹੈ। ਹੁਣ ਗੁਰੂ ਸਾਹਿਬ ਨੇ ਉਹਨੂੰ ਸਮਝਾਇਆ ਵੀ ਉਹ ਤਾਂ ਸਾਡਾ ਵੱਡਾ ਭਰਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਪੁੱਤਰਾਂ ਨੂੰ ਜਦੋਂ ਉਹਨਾਂ ਦੀ ਪ੍ਰੀਖਿਆ ਲਈ ਉਹ ਸਫਲ ਨਹੀਂ ਹੋਏ ਤੇ ਆਪਣੇ ਸੇਵਕ ਭਾਈ ਲਹਿਣਾ ਨੂੰ ਗੁਰਿਆਈ ਬਖਸ਼ ਦਿੱਤੀ। ਤੇ ਗੁਰੂ ਅੰਗਦ ਦੇਵ ਮਹਾਰਾਜ ਨੇ ਆਪਣੇ ਪੁੱਤਰਾਂ ਨੂੰ ਜਦੋਂ ਪਰਖਿਆ, ਉਹ ਜਦੋਂ ਸਫਲ ਨਾ ਹੋਏ, ਗੁਰੂ ਦੇ ਹੁਕਮ ਵਿੱਚ ਖਰੇ ਨਾ ਉਤਰੇ, ਤੇ ਉਹਨਾਂ ਨੇ ਆਪਣੇ ਰਿਸ਼ਤੇਦਾਰੀ ਵਿੱਚ ਲੱਗਦੇ ਕੁੜਮ ਗੁਰੂ ਅਮਰਦਾਸ ਮਹਾਰਾਜ ਨੂੰ ਗੁਰਿਆਈ ਦੀ ਦਾਤ ਬਖਸ਼ੀ। ਤੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਰਿਸ਼ਤੇ ਵਿੱਚ ਆਪਣੇ ਲੱਗਦੇ ਜਵਾਈ ਭਾਈ ਜੇਠਾ ਜੀ ਨੂੰ ਗੁਰਿਆਈ ਬਖਸ਼ ਕੇ ਉਹਨਾਂ ਨੂੰ ਗੁਰੂ ਰਾਮਦਾਸ ਮਹਾਰਾਜ ਬਣਾ ਦਿੱਤਾ। ਸੋ ਗੁਰੂ ਸਾਹਿਬ ਨੇ ਪੂਰਨ ਤੌਰ ਤੇ ਨੂੰ ਸਮਝਾਇਆ ਵੀ ਜਿਹੜੀ ਗੁਰਿਆਈ ਹੈ ਇਹ ਧੁਰ ਦਰਗਾਹ ਤੋਂ ਜਿਹਦੇ ਮਸਤਕ ਤੇ ਪਰਮੇਸ਼ਰ ਨੇ ਲੇਖ ਲਿਖੇ ਨੇ ਉਸ ਨੂੰ ਗੁਰਿਆਈ ਮਿਲਦੀ ਹੈ। ਉਹ ਵਾਪਸ ਮੁੜ ਗਿਆ। ਹੁਣ ਔਰੰਗਜ਼ੇਬ ਨੇ ਦੂਜੀ ਚਾਲ ਚੱਲੀ। ਹੁਣ ਰਾਜਾ ਜੈ ਸਿੰਘ ਨੂੰ ਕਹਿੰਦਾ ਹੈ ਵੀ ਇੱਕ ਪੰਜ ਸਾਲ ਦੀ ਉਮਰ ਦਾ ਬੱਚਾ ਗੁਰੂ ਕਿਵੇਂ ਹੋ ਸਕਦਾ ਹੈ, ਗੁਰੂ ਨਾਨਕ ਦੀ ਗੱਦੀ ਦਾ ਵਾਰਸ ਕਿਵੇਂ ਹੋ ਸਕਦਾ ਹੈ, ਇਹਨਾਂ ਦੀ ਪਰਖ ਕੀਤੀ ਜਾਏ।
ਹੁਣ ਰਾਜਾ ਜੈ ਸਿੰਘ, ਉਹਨੂੰ ਔਰੰਗਜ਼ੇਬ ਨੇ ਆਖਿਆ ਵੀ ਕਿਸੇ ਵੀ ਤਰੀਕੇ ਦੇ ਨਾਲ ਇਹਨਾਂ ਦੀ ਪਰਖ ਕਰ, ਤਾਂ ਜੋ ਪਤਾ ਲੱਗ ਜੇ ਸੱਚਮੁੱਚ ਇਹ ਗੁਰੂ ਨਾਨਕ ਦੀ ਗੱਦੀ ਦੇ ਵਾਰਸ ਹੈ ਵੀ ਜਾਂ ਨਹੀਂ। ਹੁਣ ਰਾਜਾ ਜੈ ਸਿੰਘ ਨੇ ਗੁਰੂ ਸਾਹਿਬ ਨੂੰ ਪਰਖਣ ਦਾ ਮਨ ਬਣਾ ਲਿਆ ਤੇ ਗੁਰੂ ਸਾਹਿਬ ਨੂੰ ਆਖਿਆ ਵੀ ਤੁਸੀਂ ਅੱਜ ਭੋਜਨ ਮੇਰੇ ਮਹਿਲਾਂ ਵਿੱਚ ਛਕਣਾ ਹੈ, ਜੋ ਮੇਰੀਆਂ ਰਾਣੀਆਂ ਨੇ ਉਹ ਤੁਹਾਡੇ ਦਰਸ਼ਨ ਕਰਨਾ ਚਾਹੁੰਦੀਆਂ ਨੇ, ਕਿਰਪਾ ਕਰਕੇ ਉਹਨਾਂ ਨੂੰ ਦਰਸ਼ਨ ਦੇ ਕੇ ਨਵਾਜੋ। ਗੁਰੂ ਸਾਹਿਬ ਨੇ ਹਾਮੀ ਭਰ ਦਿੱਤੀ, ਕਿਉਂਕਿ ਗੁਰੂ ਸਾਹਿਬ ਰਾਜਾ ਜੈ ਸਿੰਘ ਦਾ ਵੀ ਸ਼ੰਕਾ ਨਿਵਰਤ ਕਰਨਾ ਚਾਹੁੰਦੇ ਸਨ ਵੀ ਇਹਦੇ ਮਨ ਅੰਦਰ ਜੋ ਸ਼ੰਕਾ ਪੈਦਾ ਹੋ ਗਿਆ ਹੈ, ਇਹਨੂੰ ਦੂਰ ਕੀਤਾ ਜਾਏ। ਭਾਵੇਂ ਗੁਰੂ ਘਰ ਦਾ ਅਨੰਨ ਸੇਵਕ ਸੀ, ਗੁਰੂ ਸਾਹਿਬ ਦਾ ਬਹੁਤ ਆਦਰ ਮਾਣ ਸਤਿਕਾਰ ਉਹਦੇ ਮਨ ਵਿੱਚ ਸੀ, ਪਰ ਔਰੰਗਜ਼ੇਬ ਦੇ ਕਹਿਣ ਤੇ ਉਹਨੇ ਪਰਖਣ ਦਾ ਨਿਰਣਾ ਕਰ ਲਿਆ। ਹੁਣ ਜਿੰਨੀਆਂ ਵੀ ਗੋਲੀਆਂ ਸਨ ਦਾਸੀਆਂ, ਉਹਨਾਂ ਨੂੰ ਵੀ ਰਾਣੀਆਂ ਵਰਗੇ ਵਸਤਰ ਪਹਿਨਾ ਕੇ ਉਹਨੇ ਆਪਣੇ ਮਹਿਲ